ਰੁਪਏ। ਜਦੋਂ ਵੀਹਾਂ ਦੀ ਗੱਲ ਚੱਲਦੀ ਹੈ ਨਾ ਲੰਗਰ ਦੀ, ਸੱਚੇ ਸੌਦੇ ਦੀ, ਤੇ ਬੇਬੇ ਨਾਨਕੀ ਨੇ ਵੀ ਉਦੋਂ ਵੀਹ ਰੁਪਏ ਦਿੱਤੇ ਸਨ ਰਬਾਬ ਲਿਆਉਣ ਵਾਸਤੇ। ਭਾਈ ਮਰਦਾਨਾ ਜੀ ਰਬਾਬ ਲੈ ਕੇ ਆਉਂਦੇ ਨੇ। ਉਸ ਕੀਰਤਨ ਦੇ ਵਿੱਚ ਸਭ ਤੋਂ ਪਹਿਲੀ ਭੇਟਾ ਜਿਹੜੀ ਹੈ ਉਹ ਬੇਬੇ ਨਾਨਕੀ ਦੀ ਹੈ ਕੀਰਤਨ ਦੇ ਵਿੱਚ। ਜੇ ਅੱਜ ਸਾਨੂੰ ਬਰਾਬਰਤਾ ਮਿਲੀ ਹੈ ਨਾ ਕਿਤੇ ਕੀਰਤਨ ਕਰਨ ਦੀ ਭੈਣੋ, ਸੱਚ ਜਾਣਿਆ ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਕਦੀ ਦੇਣ ਨਹੀਂ ਦੇ ਸਕਦੇ। ਜਿੱਥੇ ਅਸੀਂ ਇਤਿਹਾਸ ਸੁਣਦੇ ਹਾਂ, ਮੈਂ ਪਿਛਲੀ ਵਾਰੀ ਵੀ ਇਤਿਹਾਸ ਦੀ ਲੜੀ ਜਦੋਂ ਚੱਲਦੀ ਸੀ ਕਈ ਵਾਰੀ ਬੇਨਤੀਆਂ ਕੀਤੀਆਂ ਸਨ, ਅਸੀਂ ਇਤਿਹਾਸ ਹਰ ਵਾਰੀ ਸੁਣ ਕੇ ਚਲੇ ਜਾਂਦੇ ਹਾਂ, ਪਰ ਇਤਿਹਾਸ ਦੇ ਤੱਥ ਕੀ ਨੇ, ਇਤਿਹਾਸ ਸਾਨੂੰ ਕਿਵੇਂ ਜਿਉਣਾ ਸਿਖਾਉਂਦਾ ਹੈ, ਇਤਿਹਾਸ ਸਾਡੇ ਰਿਸ਼ਤਿਆਂ ਵਿੱਚ ਕਿਵੇਂ ਪ੍ਰੇਮ ਭਰਦਾ ਹੈ, ਸਾਨੂੰ ਨਹੀਂ ਪਤਾ। ਅੱਜ ਸਮਾਜਿਕ ਰਿਸ਼ਤੇ ਸਾਡੇ ਬੜੇ ਬਦਨਾਮ ਹੋ ਰਹੇ ਨੇ। ਨਨਾਣ ਤੇ ਭਰਜਾਈ ਦਾ ਰਿਸ਼ਤਾ ਬਦਨਾਮ ਹੈ, ਨੌਂ ਤੇ ਸੱਸ ਦਾ ਰਿਸ਼ਤਾ ਬਦਨਾਮ ਹੈ। ਕਿਉਂ ਬਦਨਾਮ ਹੈ ਜੀ? ਕਾਰਨ ਕੀ ਹੈ? ਕਿਉਂਕਿ ਅਸੀਂ ਆਪਣੇ ਪੁਰਖਿਆਂ ਨੂੰ, ਜੇ ਕਿਤੇ ਸੱਸ ਵਾਲੀ ਲਿਆਕਤ ਵੇਖਣੀ ਹੈ ਨਾ, ਕਿਤੇ ਮਾਂ ਗੁਜਰ ਕੌਰ ਜੀ ਨੂੰ ਵੇਖੋ, ਹਾਂ ਤੱਕੋ ਇਤਿਹਾਸ ਉਹਨਾਂ ਦਾ, ਕਿੱਦਾਂ ਦਾ ਉਹਨਾਂ ਨੇ ਜੀਵਨ ਵਿੱਚ ਸੱਸ ਵਾਲਾ ਰੋਲ ਨਿਭਾਇਆ ਹੈ। ਮਾਂ ਗੰਗਾ ਜੀ ਨੂੰ, ਮਾਂ ਗੰਗਾ ਜੀ ਦਾ ਕਿਤੇ ਇਤਿਹਾਸ ਪੜ੍ਹ ਕੇ ਵੇਖੋ। ਪਰ ਸਾਡੇ ਕੋਲ ਨਾ ਪੜ੍ਹਨ ਦਾ ਤੇ ਨਾ ਇਤਿਹਾਸ ਸੁਣਨ ਦਾ, ਦੋਵਾਂ ਦਾ ਸਮਾਂ ਨਹੀਂ ਹੈ। ਸਾਡੇ ਕੋਲ ਸਮਾਂ ਰਹਿ ਗਿਆ ਤੇ ਸਿਰਫ ਸਮਾਜਿਕ ਤੌਰ ਤੇ ਇੱਕ ਦੂਜੇ ਦੀ ਬੁਰਿਆਈ ਕਰਨ ਦਾ। ਹੱਥ ਜੋੜ ਬੇਨਤੀ ਤਰਲਾ ਹੈ, ਜਦੋਂ ਵੀ ਤੁਸੀਂ ਸੰਗਤ ਵਿੱਚ ਬੈਠਦੇ ਹੋ ਤੇ ਮੈਂ ਬੇਨਤੀ ਕਰਦਾ ਹੁੰਨਾ, ਇੱਕ ਗੁਣ ਲੈ ਕੇ ਜਾਈਏ ਕਿਤੇ ਜ਼ਿੰਦਗੀ ਵਿੱਚ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਕਿਹਾ ਸੀ।